ਹੈਪੀ ਵਿਸਾਖੀ ਸਾਰਿਆਂ ਨੂੰ 13 ਅਪ੍ਰੈਲ ਸਤਿ ਸ੍ਰੀ ਅਕਾਲ।
ਲੱਖ ਕਾਏ ਆ।
ਵੇਲਾ ਜੇ ਮੈਚ ਤੇ ਚੱਲੇ ਆ ਫੈਨ ਫੋਲੋਇੰਗ ਇੱਥੇ ਆ ਗਈ ਆ।
ਪਹਿਲਾਂ ਹੀ।
ਹੁਣ ਦੱਸਣਾ ਤਾਂ ਹੀ ਕਿਸੇ ਨੂੰ ਫੈਨ ਫੋਲੋਇੰਗ ਪਿੰਡੋਂ ਵੀ ਆਈ ਆ। ਕਹਿੰਦਾ ਸੱਤ ਸਮੁੰਦਰੋਂ ਪਾਰ ਆਈ ਆ। ਇਹ ਮਰ ਗਿਆ ਗਰਮੀ ਸਿਆਣ ਦੀ ਗੱਲ ਸੁਣਾ ਜੇ ਮੈਂ ਜਿੰਨੇ ਕੁ ਪਲੇਅਰ ਚੱਲ ਗਏ ਆ ਦੋ ਤਿੰਨ ਹੋਰ ਭੇਜ ਉੱਧਰ ਕੰਮ ਨਵੇੜ ਮੈਂ ਕਹਿੰਦਾ ਆਪਾਂ ਇੱਥੇ ਗੇੜੀ ਬੜੀ ਮਾਰੀ।
ਦੋ ਵੱਜ ਗਏ ਆ ਤੇ
ਬਹੁਤ ਗਰਮੀ ਆ।
ਅੱਜ ਬਹੁਤ ਟੈਂਪਰੇਚਰ ਹਾਈ ਆ।
ਸੱਚੀ ਜਿਆਦੀ ਗਰਮੀ ਅੱਜ। ਅਸੀਂ ਅੱਜ ਆਏ ਆ ਦਾਰੇਵਾਲ। ਜ਼ਿਲ੍ਹਾ ਕਿਹੜਾ ਪੈਂਦਾ ਏ? ਜਲੰਧਰ ਕਪੂਰਥਲਾ? ਮੋਗਾ?
ਇੱਥੋਂ ਮੋੜ ਲਾ ਇੱਥੋਂ ਮੋੜ ਲਾ।
ਭਾਈ ਕਿਹੜਾ ਜ਼ਿਲ੍ਹਾ ਪੈਂਦਾ?
ਜਲੰਧਰ ਹੋਣਾ ਮੈਨੂੰ ਲੱਗਦਾ ਸ਼ਾਇਦ।
ਜ਼ਿਲ੍ਹੇ ਦਾ ਨਹੀਂ ਤੁਹਾਨੂੰ ਪਤਾ ਕਿਹੜਾ ਪੈਂਦਾ। ਦਰਿਆ ਤੋਂ ਉਰਾਂ ਹੀ ਹੈਗਾ ਦੁਆਬੇ 'ਚ ਹੀ ਆ। ਤੁਸੀਂ ਆਪੇ ਹਿਸਾਬ ਲਾ ਲਓ ਲੋਹੀਆਂ ਲੱਗੇ ਕਿਹੜਾ ਜ਼ਿਲ੍ਹਾ ਵਾ।
ਉਹ ਪੂਰਾ ਪਿੰਡ ਘੁੰਮ ਲਿਆ ਅੱਗੇ ਪਹਿਲਾਂ ਮੁੜ
ਤੇ ਅੱਜ ਤੁਹਾਨੂੰ ਇੱਕ ਹੋਰ ਸਰਪ੍ਰਾਈਜ਼ ਦਿੰਨੇ ਆ। ਇੱਕ ਖਿਡਾਰੀ ਸੱਤ ਸਮੁੰਦਰੋਂ ਪਾਰ ਆਇਆ ਤੇ ਆਪਣਾ ਪਹਿਲਾ ਮੈਚ ਖੇਡ ਰਿਹਾ ਇੱਥੇ।
ਮੁਸ਼ਕਿਲ ਨਾਲ ਹੋਣੀ ਹੈ ਜਿੱਦਾਂ ਉੱਚਾ ਬਹੁਤ
ਉਹ ਵੀ ਤੁਹਾਨੂੰ ਅੱਜ ਰੂਬਰੂ ਕਰਾਉਂਦੇ ਥੋੜੇ ਟਾਈਮ ਤੱਕ।
ਸਾਲੀ ਤੋਂ ਮੁੰਡਾ
ਹੋਰ ਮੇਰੇ ਵੀਰ ਕਿਦਾਂ ਸਾਰੇ ਠੀਕ ਠਾਕ ਹੋ?
ਰੋਜਾ ਲਿਆ ਇੱਧਰ ਨੂੰ
ਹੂੰ।
ਹਮਕੋ
ਹੱਥ ਬਹੁਤ
ਬੰਦਾ ਕਹਿੰਦੇ ਮਾੜਾ ਡਰਾਈਵਰ ਹੀ ਬੰਦੇ ਨੂੰ ਲੈ ਪੈਂਦਾ ਲੋਕਾਂ ਨੇ ਸੱਦੀਆਂ ਨਹੀਂ ਪੈਣ ਡੀਆਂ ਨੇ ਬੈਕ ਗੱਡੀ ਮੋੜ ਲਈ
ਨਹੀਂ ਮੈਨੂੰ ਪੁੱਠੀ ਚਲਾਉਣ ਦਾ ਸ਼ੌਂਕ ਆ ਸਾਜੀ ਆ ਮੈਂ ਕਿਹਾ ਬੈਕ ਹੀ ਲੈ ਕੇ ਜਾਣੀ ਦਾਰੇ ਵਾਲਾ ਅੱਜ।
ਅੱਛਾ ਪੁੱਠੇ ਚਲਾਉਣ ਦਾ ਸ਼ੌਂਕ ਆ? ਵਾਹ ਜੀ ਵਾਹ ਜੀ ਵਾਹ।
ਤੇ ਪਿੰਡੋਂ ਹੀ ਬੈਗ ਪਾ ਲੈਂਦੇ।
ਵਾਹ ਜੀ ਵਾਹ
ਪਿੰਡੋਂ ਬੈਕ ਗੇਅਰ ਹੀ ਲੱਭਾ ਤੇ
ਆਹ ਵੇਖ ਲਓ ਆਹ ਉੱਥੇ ਗਾੜੀ ਅ, ਰਸ਼ ਪੈ ਗਿਆ ਤੇ ਇੱਧਰ ਆ ਮਹਾਨ ਡਰਾਈਵਰ ਹਥਿਆਰ ਛੱਡ ਕੇ ਨਾਲ ਹੀ ਕਹਿੰਦਾ ਨਹੀਂ ਸਾਡੇ ਵੱਸ ਦਾ ਰਵੇ।
ਡਰਾਈਵਰ ਚੇਂਜ ਡਰਾਈਵਰ ਚੇਂਜ ਨਾਲ ਹੀ।
ਤਾਂ ਦੱਸਿਆ ਗੋਲੀ ਤਾਂ ਹੀ ਨੇ ਸਾਲ ਕੱਢ ਗਿਆ ਮੇਰੇ ਨਾਲ। ਉਹਨੂੰ ਪਤਾ ਵਾ ਵੀ ਮਤਲਬ ਜੋ ਕੀ ਕਹਿੰਦੇ ਨੇ ਉਹ ਜੋ- ਉਹ ਜੋਖਮ ਭਰੀ ਜ਼ਿੰਦਗੀ 'ਚ ਕਿੱਦਾਂ ਲੰਘਣਾ ਵਾ ਔਖੀ ਘੜੀ ਚੋਂ।
ਮੈਚ ਤੇ ਜੀ ਪਹੁੰਚ ਗਏ ਆ। ਅੰਦਰ ਬੈਠੇ ਭਾਈ ਰੈਡੀ ਹੁੰਦੇ ਪਏ ਆ ਤੇ ਤੁਹਾਡੀ ਕਰਾਉਣਾ ਗੱਲ। ਭਾਈ ਪਹੁੰਚ ਗਏ ਮੈਚ ਤੇ?
ਹੈਂ?
ਪਹੁੰਚ ਗਏ ਮੈਚ ਤੇ?
ਨਹੀਂ ਘਰੇ ਹੀ ਤਿਆਰ ਹੋਣ ਡਿਆ।
ਠੀਕ ਆ ਜੀ। ਗਰਮੀ ਕਿੱਦਾਂ?
ਆ ਸਾਰਾ ਹੀ।
ਪੱਖਾ ਲਾ ਕੇ ਬੈਠੇ ਆ ਗਰਮੀ ਟੇਪਾ ਟੂਪਾ ਲਾ ਲੀਆਂ ਤਿਆਰ ਆ ਪੂਰੇ।
ਇਹਦੇ ਆਸਰੇ ਆ। ਉਹ ਦਿਲ ਜਿਹਾ ਕੀਤਾ ਯਾਰ ਪਹਿਲੇ ਦਿਨ ਵੀ ਅੱਜ ਪਹਿਲਾਂ ਜਾ ਕੇ ਤਿਆਰ ਹੋ।
ਅੱਛਾ ਮੈਚ ਤੁਹਾਡਾ ਪੈ ਗਿਆ ਟਾਈਆਂ ਟੂਈਆਂ?
ਤੁਹਾਡਾ ਤੂੰ ਪਾਕਿਸਤਾਨੋਂ ਆਇਆ ਵਾ ਮੈਂ ਅੱਜ ਆਪਣਾ।
ਹਾਂ ਆਪਣਾ ਮੈਚ ਪੈ ਗਿਆ?
ਹੂੰ
ਕਿੰਨਵਾਂ ਮੈਚ ਆਪਣਾ ਦੱਸ ਦਿਓ ਸਾਰਿਆਂ ਨੂੰ
ਮੈਂ ਇਹਦਾ ਨੀ ਮੈਨੂੰ ਪਤਾ ਮੈਂ ਕਹਿੰਦਾ ਦੂਜਾ ਕਹਿੰਦੇ ਆ ਭਾਈ ਕਹਿੰਦਾ।
ਹਾਂਜੀ।
ਚੱਲ ਚਲੀਏ।
ਚਲੋ। ਆਇਓ ਤੁਹਾਨੂੰ ਪਲੇਅਰਾਂ ਨਾਲ ਮਿਲਾਉਂਦੇ ਤੇ ਜਾਣਾ ਕਿੱਦਾਂ ਜਿੰਦੇ ਲੱਗੇ ਆ ਟੱਪ ਕੇ ਤੇ ਪਹਿਲਾਂ ਹੀ।
ਆ
ਪੌੜੀ।
ਉਹ ਭੈਣ ਜੋ ਟੁੱਟ ਨਾ ਜਾਵੇ।
ਧਿਆਨ ਨਾਲ ਬਈ। ਚਲ ਤੁਹਾਨੂੰ ਭਾਈ ਚੜਾ ਕੇ ਤੁਹਾਨੂੰ ਮੈਂ ਕਰਦਾ ਗੱਲ ਤੁਹਾਡੇ ਨਾਲ।
ਉਹ ਵੀ ਸੱਚੀ ਟੁੱਟ ਜਾਂਦੀ
ਡਰਦੇ ਡਰਦੇ ਉਤਰ ਹੀ ਗਏ ਆ। ਬਾਏ।
ਨਹੀਂ ਭਾਜੀ ਫੇਰ ਇੱਧਰ ਨੂੰ ਆ ਗਏ ਭਾਰ ਬੜਾ
ਚਾਰ ਕਿਲੋ ਵੱਧ
ਹੁਣ ਦੱਸ ਤੇਰਾ ਪਹਿਲਾਂ ਛੋਟਾ ਨਾਂ ਦੱਸ ਕੀ ਆ? ਦੱਸ ਮੈਨੂੰ।
ਛੋਟਾ ਲਫੜੀ ਹੈ ਜੀ।
ਨਹੀਂ ਦੱਸ ਮੈਨੂੰ। ਜਲਦੀ ਦੱਸ ਮੈਨੂੰ।
ਕੀ ਕਹਾਂ ਜੀ
ਬੂਟਾ ਭਾਈ ਜਿਹੜਾ ਲੈਂਦਾ ਹੁੰਦਾ।
ਕੀ ਆ ਤੇਰਾ ਨਾਂ
ਹੋਰ ਫਿਰ ਠੀਕ ਹੈ।
ਕਿੱਦਾਂ ਭਾਈ? ਕਿੱਦਾਂ ਜੀ?
ਪਹਿਲਾ ਮੁੰਡਾ ਇਹ ਬਾਹਰੋਂ ਆਇਆ ਪਹਿਲਾਂ ਮੈਂ ਕਹਿੰਦਾ ਸੁਰਖਪੁਰ ਚ ਆਇਆ। ਵੇਲਾ ਉਧਰ ਕਮਲ ਤੇ ਮੇਰਾ ਭਰਾ ਜੀ ਨੇ ਵੀ ਹੱਥ ਮਾਲਾ ਵੀ ਮਾੜਾ ਮਾੜਾ ਚੈਨਲ ਤੇ
ਕਿੱਦਾਂ ਭਾਈ?
ਕਿੱਦਾਂ ਭਾਈ
ਆਇਦਾ ਵੀਡੀਓ ਵਿੱਚ। ਵੇਲਾ ਕਿੱਦਾਂ ਮੇਰਾ ਵੀ
ਗੋਲੀ ਦਿਖਾ ਜਿਹੜੀ ਲੱਕ ਦੇ ਵਿੱਚ ਵੱਜੀ ਆ ਗੋਲੀ ਦਿਖਾਓ ਭਾਈ ਜਿਹੜੀ ਲੱਕ ਦੇ ਵਿੱਚ ਵੱਜੀ ਆ ਫਾਇਰਿੰਗ ਹੋ ਗਈ ਸੀ ਬਹੁਤ ਜ਼ਿਆਦੀ।
ਗੋਲੀ ਆ ਉਹ ਖੇਡਣ ਡਏ ਸੀਗੇ।
ਦੁਨੀਆ ਦੇ ਆਪਾਂ ਵੱਡੇ ਵੱਡੇ ਮਾਲੀ ਬੂਟੇ ਲਾ ਰਹੇ ਅੱਜ ਇਹਨਾਂ ਨੇ
ਹਾਂਜੀ।
ਪਿਸਤੌਲ ਅਸਲੀ ਹੀ ਨਿਕਲ ਆਇਆ ਪਤਾ ਨਹੀਂ।
ਪਹਿਲਾਂ ਵਾਲੇ ਕਹਿੰਦਾ ਇੱਥੇ ਖੇਡ ਰਿਹਾ ਅੱਜ ਸਾਰੇ ਵਾਲਾ ਭਾਵੇਂ ਰੁਪਈਏ ਪੂਰਾ ਖੇਡ ਗਏ ਨੂੰ
ਗੋਲੀਆਂ ਵੱਜੀਆਂ ਤੇ ਖੇਡੀ ਜਾਂਦੇ ਆ।
ਦਿਖਾਈ ਮੜਿਆ ਭਾਈ।
ਕੀ
ਉਹ ਜਿਹੜਾ
ਕਿੱਦਾਂ ਭਾਈ
ਲਾਲੋ ਲਾਲ ਹੋਇਆ ਪਿਆ ਸੁਨਿਆਰਾ ਤਲਵੰਡੀ ਚੌਧਰੀ ਵਾਲਾ ਕੈਨੇਡਾ ਧਰਤੀ ਦੇ ਇੱਥੇ ਪਹੁੰਚ ਗਿਆ ਵਾ।
ਚੌਂਦੀ ਆ
ਜਾ ਸੁਨਿਆਰਾ ਵੀ ਆ ਜਾ ਨਾਲ ਹੀ। ਜਾ ਸੁਨਿਆਰੇ ਮੈਂ ਆਈ ਮਾਝੇ ਸ਼ੋ ਮੈਂ ਮੇਰਾ ਵੀਰ ਖੇਡਾ ਇੱਥੇ ਜਾਫੀ ਹੈਗੇ ਆ। ਜਾਓ। ਜਾ ਸੱਤੂ ਚੱਲ ਜਾ। ਜਾਓ। ਫਿਰ ਆ ਚੇਂਜ ਕਰਾ ਟੀ-ਸ਼ਰਟ ਇਹਦੇ ਲਈ ਪਾ ਲਾ ਤੇ ਆਪਣੇ ਕਾਲੇ ਅੰਦਰ ਇੱਕੋ ਜੋੜੀ ਪਾ ਦੇ ਇੱਕੋ। ਲਾਲ ਤੇ ਲਾਲ ਤੇ ਬਲੈਕ ਬਲੈਕ ਹੋਣਾ ਰੈੱਡ ਰੈੱਡ ਜਾਫੜਾ ਠੀਕ ਹੈ। ਇਹ ਪਹਿਲਾਂ ਦੱਸ ਜਦੋਂ ਪਿੰਡੋਂ ਤੇਰਾ ਉੱਚੀ ਬੋਲਿਆ ਕਿ ਨਹੀਂ ਦੱਸ ਇੱਕ ਦੋ ਵਾਰੀ?
ਮੈਨੂੰ ਕਿੱਥੇ ਟੱਕਰਿਆ ਸਾਜੀ
ਅੱਛਾ। ਇਹ ਜਿਹੜਾ ਇਹ ਇੱਕ ਜਣਾ ਸਾਡੇ ਲਾਗੇ ਦਾ ਜਾਫੀ ਆ ਇਹਦਾ ਸਮਝ ਨਹੀਂ ਲੱਗਦੀ ਕਿ ਇਹਨੂੰ ਕਹਿੰਦਾ ਕੀ ਏ।
ਬਾਬਾ ਸ਼ੇਰ ਸ਼ੂਰ ਸੁਣਾ ਦੇ ਕੋਈ ਵਲੌਗ ਬੰਦਾ ਉਹ ਵਲੌਗ ਬੰਦਾ ਸ਼ੇਰ ਸ਼ੂਰ ਸੁਣਾ ਦੇ ਕੋਈ
ਐਡਾ ਠੰਡਾ ਵਾ ਐਡਾ ਠੰਡਾ ਵਾ ਪੁੱਛਿਆ ਜੀ ਕਹਿੰਦੇ ਚੱਲ ਜਾ
ਕੋਈ ਨਹੀਂ ਛੱਡਦੇ ਆ ਅਸੀਂ
ਹਾਂ ਉਹ ਥੋੜੀ ਫੜ ਹੋਣਾ।
ਪਹਿਲੀ ਵਾਰੀ ਪਟਿਆਲੇ ਖੇਡਣ ਗਿਆ ਮੈਂ ਕਿਹਾ ਉਸਤਾਦ ਦੁੱਲਾ ਫੜ ਲੈ ਕਹਿੰਦਾ ਜਾ ਫੜ ਲੇਗਾ ਅੱਜ ਉਹਨੇ ਪਹਿਲੀ ਬਾਈ ਉਸਤਾਦ ਨੇ ਪਹਿਲੀ ਚੜਾ ਕੇ ਫੜਾ
ਆਪ ਤਾਂ ਨਹੀਂ ਕੀਤਾ ਕੋ
ਐਦਾਂ ਕਰੀ ਨਰਾਲੇ ਵੀ ਕੀਤਾ ਜਿੱਦਾਂ ਸਰ ਮੈਂ ਕਦੇ ਹੋਰ ਖੇਡਣ ਗਿਆ ਹੈਗਾ। ਮੈਨੂੰ ਕਹਿੰਦਾ ਉਸਤਾਦ ਕਹਿੰਦਾ ਆ ਜਾ ਨਰਾਲੇ ਸੈਮੀ ਮੈਂ ਆ ਜਾ। ਮੈਂ ਜੱਕਾ ਤੱਕ ਹੈਗਾ 7 ਵਜੇ ਹੋਏ ਮੇਰੇ ਹਾਰ ਕੇ ਆਉਣ ਲਈ ਆ ਗਏ। ਉਹਨੇ 11000 ਦੀ ਪਾਇਆ ਮੈਂ ਫੜ ਲਿਆ ਭਾਈ ਜੀ ਮੈਂ ਦਿਹਾੜੀ ਮੈਂ ਲੈ ਲਿਆ ਯਾਰ ਭਾਈ
ਜਾਂ ਜਿੱਥੇ ਪਟਿਆਲੇ ਦੀ ਗੱਲ ਦੱਸਣ ਡਿਆ ਵਾ ਵੀ ਜੇ ਤੈਨੂੰ ਇੱਕ ਵਾਰੀ ਫੜ ਲਿਆ ਤੇ ਮੁੜ ਕੇ ਫੀਲਿੰਗ ਬੈਸਟ ਵਾਲੀ ਲੈ ਗਿਆ। ਉਹਨਾਂ ਨੇ ਰੱਖਿਆ ਚੈਨ ਚ ਹੀ, ਉਹੀ ਜਿਹੜੇ ਇੱਕ- ਇੱਕ ਜੱਫਾ ਲਾਇਆ ਉਹੀ ਲੱਗਾ ਰਹਿ ਗਿਆ ਫੇਰ।
ਇਹ ਬਾਅਦ ਚ ਕਹਿੰਦਾ ਮੈਂ ਦੁਸ਼ਮਣ ਇਹ ਫੜ ਲੈਣਾ
ਮੁੜ ਕੇ ਕਹਿੰਦੇ 51000 ਕੀ ਮੋਟਰਸਾਈਕਲ ਉੱਤੇ। ਕਹੇ ਮੈਂ ਖੜਨਾ ਮੈਂ ਕਿਹਾ ਹੁਣ ਇਹਨੂੰ ਵਾਰ-ਵਾਰ ਵੇਖੀ ਚੱਲ ਵੀ ਉਹੀ ਫੜਿਆ ਵਾ।
ਪਰ ਸੈਮੀ ਚ ਤਾਂ ਆਇਆ ਭਾਈ ਦੱਸ ਦੋ ਜੱਸੇ ਭਾਣੇ ਫੜ ਕੇ 5000 ਪੂਰਾ ਜ਼ੋਰ ਮਾਰਿਆ ਦੱਸ ਦੋ ਉਹਨਾਂ ਨੇ
ਇਹੀ ਸਮਝਣਾ ਵੀ ਮੋਟਰਸਾਈਕਲ ਆਇਆ ਵਾ ਫੜ ਕੇ। ਨਹੀਂ ਨਹੀਂ ਵਧੀਆ। ਹੁਣ ਤੂੰ ਜਾਫੀ ਕਮਲਿਆ ਤਗੜਾ ਹੀ ਤੇਰਾ ਤਾਂ ਕਿਸਮਤ ਮਾੜੀ ਤੈਨੂੰ ਕਬੱਡੀ ਛੱਡਣੀ ਪੈ ਗਈ ਬੰਦਾ ਤਾਂ ਵਧੀਆ ਸੀ ਤੂੰ। ਇਹ ਦੋ ਚਾਰ ਸਾਲ ਇਹਨੇ ਖੇਡ ਜਾਣੀ ਸੀ।
ਦੁੱਲੇ ਹੁਣੀ ਲੈਟ ਗਈ ਯਾਰੀਆਂ ਦੋਸਤੀਆਂ ਭਾਈ
ਉਹ ਤਾਂ ਵੇਲਾ ਇਹ ਪੱਕੀ ਗੱਲ ਹੈ ਜਿੱਦਾਂ ਦਾ ਯਾਰ ਦੋਸਤ ਉਦਾਂ ਦਾ ਬੰਦਾ ਹੁੰਦਾ ਵੇਲਾ ਉਹ ਤਾਂ ਗਿਆ ਹੀ ਗਿਆ ਨਾਲ ਇਹਨੂੰ ਵੀ ਲੈ ਗਿਆ।
ਬੁੰਡ ਸਾਰੀ ਉਮਰ ਸਿੰਮੇ ਪਤੜਾਂ ਨੂੰ ਮਰਾਉਂਦਾ ਰਿਹਾ ਨਾ ਮੇਰਾ ਲਈ ਜਾਂਦਾ
ਕਰੋ ਕਰੋ ਤਾਂ ਬੇਇੱਜ਼ਤੀ ਉਹ ਤੇ ਆਪਣਾ ਉਹਨਾਂ ਵੱਧ ਚੱਲਣਾ ਕੱਢੋ ਗਾਲਾਂ ਹੋਰ ਕਿਸੇ ਨੂੰ।
ਨਹੀਂ ਨਹੀਂ ਕਹਿੰਦੇ ਲੋਕੀ ਫੋਨ ਕਰਦੇ ਦੇਖੀ
ਇਹ ਭਾਈ ਪੱਤਰਾ ਜੇ ਪੱਕਾ ਹੋਣ ਲੱਗਾ ਇਹ ਹੋਇਆ ਨਹੀਂ ਹੁਣ।
ਆਂਦੇ ਵਧੀਆ ਉਹ ਵੀ ਪਿੰਡ ਦਾ ਚੰਗਾ ਪੁਰਾਣੇ ਖਿਡਾਰੀ ਦਾ ਪਿੰਡ ਆ।
ਹੈ ਓਏ
ਉਹ ਤੁਹਾਡੀ ਕੋਈ ਪਰਸਨਲ ਲੜਾਈ ਆ ਜਿਹੜਾ ਕਿਸੇ ਦਾ ਨਾਂ ਲੈਣਾ ਅਸੀਂ ਤੇ ਕਿਸੇ ਨੂੰ ਕਹਿੰਦੇ ਨਹੀਂ ਭਰਾ ਮਾੜਾ ਚੰਗਾ। ਨਾਂ ਲੈ ਉਹਦਾ ਕੋਈ ਚੱਕ ਬਿਆਨ ਵੀ ਨਹੀਂ ਉਦਾਂ। ਕਰੀ ਚਲੋ ਜੋ ਕਹਿਣਾ ਤੁਸੀਂ।
ਹੋਇਆ ਨਹੀਂ ਪੱਕਾ।
ਅਜੇ ਪਤਾ ਨਹੀਂ ਪੱਕਾ ਹੋਣ ਲੱਗਾ ਸੀ।
ਹਾਂਜੀ।
ਐਵੇਂ ਮਾਰਦਾ ਭਾਈ
ਮੇਰਾ ਉਹ ਸਨਮਾਨ ਤੇ ਵੀ ਬੋਲਿਆ ਇਹਨਾਂ ਨੂੰ।
ਇਹ ਸਾਰੇ ਬੰਨੇ ਪੱਕਾ ਭਾਜੀ।
ਅੱਜ ਮੈਂ ਜਾਣਾ ਉੱਤੇ ਭਾਈ ਪੱਤੜਾ।
ਸਾਰੇ ਬੰਨੇ ਪੱਕਾ ਵਾ ਹੂੰ
ਦਾ ਸਨਮਾਨ ਤੇ ਨਹੀਂ ਉੱਤੇ।
ਮੈਂ ਤੇ ਮੈਂ ਆ ਨਹੀਂ ਭਾਈ ਮੇਰੇ ਪਿੰਡ ਦੀ ਟੀਮ ਆ ਯਾਰ ਮੈਂ ਆਪਦੇ ਪਿੰਡ 'ਚ ਖੇਲੂ ਮੈਂ ਹੁਣ ਦੱਸ ਕਿਸੇ ਦੇ ਪਿੰਡ ਥੋੜੀ ਜਾਊਂਗਾ
ਬਸ਼ੇਰੇ ਨਾਲ <laughs>
ਨਹੀਂ ਭਾਈ।
ਬਸ਼ੇਰੇ ਨਾਲ ਸਨਮਾਨ ਤੇ ਤੇਰਾ।
ਸੱਤੂ ਤੇ ਛੋਟਾ ਵੀਰ ਆ ਸੱਤੂ ਦਾ ਤਾਂ ਕੋਈ ਚੱਕਰ ਨਹੀਂ। ਪਿੰਦੀ ਭਾਈ ਨੇ ਆ?
ਉਹ ਭਾਈ ਗਿਆ ਗਿਆ ਜਾਣਾ ਮੋਸਾ
ਵਿਸਾਖੀ ਲਾਉਣਾ ਸੋਨੂ ਕੀ ਕਰਨ ਆਇਆ ਏਡੀ ਦੂਰ ਤੂੰ ਤੂੰ ਏਡੀ ਦੂਰ ਤੈਨੂੰ ਹੋਰ ਤੇਰੇ ਲਾਗੇ ਬੰਨੇ ਮੈਚ ਨਹੀਂ ਕਿਤੇ?
ਮੈਂ ਤਾਂ ਮੈਂ ਖੇਡਦੇ ਨਹੀਂ ਆਪਣੇ ਹਰਿਆਣਾ ਚ।
ਤੂੰ ਤੂੰ ਕੀ ਕਰਨ ਕੀ ਆਇਆ ਇੱਥੇ?
ਮੈਂ ਖੇਡਣ ਆਇਆ।
ਕਿੱਧਰੋਂ?
ਸਤਿ ਸ਼੍ਰੀ ਅਕਾਲ ਭਾਜੀ।
ਸਾਰੀ ਕਰਾਂ ਦੀ ਕਮਰਾ ਪੂਰਾ ਕਿੱਧਰੋਂ ਖੇਡਣ ਲੱਗਾ?
ਕੀ ਹਾਲ ਚਾਲ ਨੇ ਵਧੀਆ ਮੈਂ ਤੇਰੇ ਨਾਲ।
ਮੈਂ ਨਹੀਂ ਖਿਡਾਉਣਾ ਦੂਰ ਦੇ ਬੰਦੇ ਨਹੀਂ ਖਿਡਾਉਣੇ ਸੀ ਮੈਂ ਆਪਣੇ ਲਾਗੇ ਲਾਗੇ ਖਿਡਾਉਣੇ ਆ
ਮੈਂ ਤਾਂ ਮਨਾ ਕਰਦਾ ਸੀ ਭਾਈ ਮੈਂ ਕੱਲ ਜ਼ੋਰ ਮਾਰਾਂਗੇ।
ਕੱਲ੍ਹ ਨੂੰ ਮਾਰਨੀ ਅੱਜ ਮੈਂ ਆਪੇ ਮਾਰ ਲੈਣਾ।
ਠੀਕ ਹੈ ਪੱਕਾ ਸਹੀ ਫਿਰ ਤਾਂ ਫਿਰ ਤਾਂ ਸਹੀ ਉਸਤਾਦ
ਆਹੋ ਕੋਈ ਚੱਕਰ ਨਹੀਂ। ਵੇਲਾ ਕਿੱਡੀ ਦੂਰ ਆਇਆ ਯਾਰ। ਕਿੰਨੇ ਕਿ 400 ਕਿਲੋਮੀਟਰ ਪੈ ਗਿਆ ਨਾ ਇੱਕ ਸਾਈਡ
300 ਹਾਂ ਆਰਾਮ ਨਾਲ 320 ਕਿਲੋਮੀਟਰ।
320
ਕਿੱਦਾਂ ਵੀਰੇ ਹੋਰ ਠੀਕ ਆ ਭਾਈ ਵਧੀਆ ਗੁੱਡ
ਦਵਾਈ।
ਭਾਜੀ ਕੀ ਹਾਲ ਆ
ਆ ਗੱਡੀ ਮੈਂ ਹੈ
ਉੱਥੇ ਵੇ- ਹਵੇਲੀ ਆ ਜਾਓ। ਬਹੁਤ ਵਧੀਆ ਹਵੇਲੀ ਆ ਇਹ ਰੈਡੀ ਚੜੀ ਜਾਓ।
ਗਾਂਹ ਕਰ ਲਈ ਮਾੜੀ ਗੱਡੀ ਗਾਂਹ ਕਰਨ ਲੱਗੇ ਆ।
ਕਿਹੜਾ ਭਾਜੀ
ਲੱਗੇ ਭਾਈ
ਭਲਵਾਨ ਕਿੱਦਾਂ ਹੋਣੀ ਡਾ
ਨਹੀਂ ਗੱਡੀ ਵੀ ਅੱਗੇ- ਉੱਥੇ ਤੱਕ ਜਾਣੀ ਨਹੀਂ ਨਾ ਫਿਰ ਗੱਡੀ ਸਾਰੀ ਕਰਨੀ ਆ।
ਕੋਈ ਨਾ ਕੋਈ ਨਾ ਇੱਥੇ ਲਾ ਦਾਂਗੇ ਹੋਰ ਭਰਾ ਵਧੀਆ ਕਿੱਦਾਂ ਵੀਰੇ ਕਿੱਦਾਂ ਵੀਰੇ
ਆਓ ਤਾਂ ਹਵੇਲੀ ਉੱਥੇ ਮਰ ਆ ਜਾਓ ਤਿਆਰੀ ਹੋਈ ਸਾਰੀ
ਮਾੜੀ ਮਾੜੀ ਹਲਕੀ ਹਲਕੀ ਲਾ ਦੇ ਬਸ ਇਸ਼ਾਰਾ ਜਿਹਾ ਕਰ ਦੇ ਮੇਰਾ ਭਰਾ ਬਾਹਲਾ ਇੱਧਰ ਬਾਅਦ ਚ ਹੀ ਮਾਰੀ ਭਲਵਾਨਾ ਇੱਧਰ ਹੀ ਮਾਰ ਦੇਣਾ
ਭਾਈ ਵੀ ਹੋਣ ਦੇ ਵਿੱਚ ਤਿਆਰ ਭਾਈ।
Dulla bagga ਪਿੰਡ ਵਾਲਾ ਕਹਿੰਦੇ ਪਹਿਲਾਂ ਪਹੁੰਚਿਆ ਪਹਿਲਾ ਮੈਚ ਅੱਜ ਉਦਘਾਟਨੀ ਪਿੰਡ ਦਾ ਨਹੀਂ ਨਾਂ ਦੱਸਣਾ ਕਿਹੜੇ ਪਿੰਡ
ਪਹਿਲਾ।
ਤੇਰਾ ਤੇਰਾ ਉਸਤਾਦ ਨਾਲ ਥੋੜਾ ਜਿਹਾ ਪਿਆਰ ਸੀ ਤਾਂ ਆ ਗਿਆ।
ਆ ਲੈ ਸਾਰਾ ਪੰਮੇ ਭਾਜੀ ਗਾਂਧਰਾ ਕਰਕੇ ਭਾਈ ਪਹੁੰਚ ਗਿਆ ਅੱਜ ਇੱਥੇ।
ਹੈ
ਪਰ ਮੇਰੇ ਕਰਕੇ ਪਹੁੰਚਿਆ ਵਾ। ਕਿਉਂ ਮੇਰਾ ਪੰਮੇ ਭਾਈ ਨਾਲ ਪਹਿਲੋਂ ਪਿਆਰ ਸੀ।
ਨਾ ਨਾ
ਇਹਦਾ ਇਹਦਾ ਆਵਾਜ਼ ਪਿਆ ਸੀ। ਅੱਜ ਤੇ ਮੇਰਾ ਤੇ ਵੇਟਾਂ ਤੋਂ ਹੀ 50 ਕਿਲੋ।
ਸਾਡੀ ਫੈਡਰੇਸ਼ਨ ਸਾਡੀ ਫੈਡਰੇਸ਼ਨ ਦਾ ਪ੍ਰਧਾਨ ਹੋਵੇ ਤਾਂ ਅਸੀਂ ਪਹੁੰਚੀਏ ਨਾ। ਹੈ?
ਅੱਜ ਦੇ ਮੇਲੇ ਤੇ ਉਹ ਬੱਗੇ ਪਿੰਡ ਵਾਲਾ ਤੁਲਾ ਵੀ ਪੁੱਜ ਗਿਆ ਮੇਰੇ ਮਿੱਤਰੋ। ਆਹ ਚੋਟੀ ਚੋਟੀ ਦੇ ਪਲੇਅਰ ਪੁੱਜੇ ਹੋਏ ਨੇ। ਭਾਈ ਐਡਾ ਪੱਟਾ ਵਾਲਾ ਤਾੜੀ ਦਾ ਲੱਗਦੀ ਆ। ਇੱਕ ਵਾਰੀ ਖਿੱਚ ਕੇ ਤਾੜੀ ਮਾਰੋ ਮੁੰਡੇ ਦੇ ਲਈ। ਅਮਰੀਕਾ ਦੇ ਵਿੱਚੋਂ।
ਬੱਗੇ ਪਿੰਡ ਵਾਲਾ ਕਹਿੰਦੇ ਦੁੱਲਾ ਆਇਆ ਹੋਇਆ ਆਹ ਦੁੱਲੇ ਜਨਾਬ
ਜੀ ਵੱਡੀ ਮੁਬਾਰਕਬਾਦ ਕਿ ਅੱਜ ਦੁੱਲੇ ਦਾ ਸੀਜ਼ਨ ਦਾ ਪਹਿਲਾ ਮੈਚ ਦਾਰੇ ਖੇਡਣ ਜਾ ਰਿਹਾ ਹੈ। ਇਹ ਵੀ ਇੱਕ ਇਤਿਹਾਸ ਬਣੇਗਾ ਕਿ ਸਭ ਦੀ ਸਮਝ ਦਾ ਪਿਆਰ ਹੈ। ਜਾਦੇ ਸੁਖਪੁਰ ਦਾ ਜਾਦੇ ਦਾ ਪਿਆਰ ਦੁੱਲੇ ਬੱਗੇ ਪਿੰਡ ਨਾਲ ਤੇ ਬੱਗੇ ਪਿੰਡ ਦਾ ਦੁੱਲਾ ਅਮਰੀਕਾ ਤੋਂ ਆਇਆ ਹੈ ਤੇ ਸੀਜ਼ਨ ਦਾ ਪਹਿਲਾ ਮੈਚ ਦਾਰੇ ਦੀ ਵਿਸਾਖੀ ਦੇ ਖੇਡੋ। ਇਹ ਬਿੱਲੇ ਸੁੱਕੀ ਤੇਰੇ ਧੰਨਵਾਦ ਹੈ। ਅੱਜ ਵੱਡਾ ਮੈਚ ਹੋਣਾ ਸਰਬੀ ਸਰਪੰਚਾ ਅੱਜ ਕਹਿੰਦੇ ਠੰਡਾ ਖੜਕਾ ਅਮਰੀਕ ਸਾਹਿਬ ਚੱਕਾ ਮਾਰ ਕੇ ਤੇ ਉਧਰ ਪਾਂਗੀ ਵੀ ਆ ਕਹਿੰਦੇ ਪਰ ਜੀ
ਚੱਲ ਵੀ ਜੋਤਿਆ
ਦੁੱਲੇ ਨੇ ਕਬੱਡੀ ਪਾਈ ਹੈ ਕਿ ਰਾਹ ਵਿੱਚ ਖੜੀ ਹੋਈ ਗੋਲੀ ਜਾਣਗੇ ਉਹ ਦੁੱਲਿਆਂ ਵਿੱਚ ਟੋਕਰਾ ਜਗਾ ਜਾਣਗੇ ਦੁੱਲਿਆਂ ਵਿੱਚ ਟੋਕਰਾ ਜਗਾ ਜਾਣਗੇ ਬੱਗੇ ਪਿੰਡ ਦਾ ਦੁਨੀਆ ਦਾ ਕਿਸਮ ਕਰਵਾ ਆ ਬੱਗੇ ਪਿੰਡ ਦਾ ਦੁੱਲਾ ਇਹਦਾ ਪੱਕੇ ਤੌਰ ਤੇ ਯੂਐਸ ਅਮਰੀਕਾ ਦੇ ਵਿੱਚ ਅੱਜ ਪਹਿਲਾ ਮੈਚ ਖੇਡੀ ਸਾਬੀ ਸਰਪੰਚ ਨੇ ਅੱਜ ਤੇਰੇ ਪਿੰਡ ਆਇਆ ਇਹ ਪਿਆਰ ਹੈ ਇਹ ਸਾਨੂੰ ਫਖਰ ਦੋਸਤਾਂ ਦੇ ਉਹ ਯਾਰੀ ਸਾਡੀ ਦੇ ਚਰਚੇ ਖੇਲੇ ਸੋ ਰੱਬ ਦੀ ਔਰ।
ਇਦਾਂ ਹੁੰਦੀ ਖਿਡਾਰੀਆਂ ਦੀ ਸੇਵਾ ਨਾਲ ਹੀ ਮੈਚ ਖੇਡ ਗਏ ਤੇ ਭਾਈ ਹੁਣੀ ਨਾਲ ਹੀ ਰਗੜਾ ਸ਼ੁਰੂ ਕਰਤਾ। ਮਨਦੀਪ ਭਾਈ ਨਕੋਦਰ ਤੋਂ ਨਾਲ ਭਾਈ ਹੁਣੀ ਇਧਰ ਤੇ ਪੂਰਾ
ਜਾਣ ਕੇ ਮੈਂ ਇੰਡੀਆ ਜਾਵਾਂ ਕਮੈਂਟਰ ਕਹਿਣ ਦੇ ਵੀ ਓਵਨ ਆ ਗਿਆ ਸਾਈਮਨ ਦਾ ਵੀਰ
ਨਹੀਂ ਸੱਤੂ ਪਹਿਲਾਂ ਆ ਜਾਂਦਾ ਸੱਤੂ ਸੱਤੂ ਟਾਈਮ ਨਾਲ ਆ ਜਾਂਦਾ।
ਆ ਭਾਈ ਜਾਣ ਕੇ
ਸੱਤੂ ਦੱਸੀ ਮੈਂ ਕੀ ਕਹਿੰਦਾ ਉਹ ਨਾ
ਜਾਣ ਕੇ ਭਾਈ ਲੇਟ ਆਉਂਦਾ ਜਾਂਦਾ ਸਟਾਰਾਂ ਵਾਂਗੂ ਵੀ ਜੋ ਸਾਰੇ ਵਿੱਚ ਹੋਣਗੇ ਮੈਂ ਇੰਡੀਆ ਤੇ ਆਵਾਂ ਫਿਰ ਕਮੈਂਟਰ ਕਵੇ
ਹਾਂ
ਤੇ ਫਿਰ ਅਗਲਿਆਂ ਨੇ ਫੜ ਕੇ ਰੋਕ
ਲੈ ਵੀ
ਮੈਨੂੰ ਰੋਕਣ ਮੇਰਾ
ਨਹੀਂ ਗੱਲ ਸੁਣ
ਸਾਈਮਨ ਦਾ ਭਰਾ ਓਵਨ ਵੀ ਆ ਗਿਆ ਟੋਰਾਂਟੋ ਖੇਡਿਆ ਇਹਨੇ ਆਹ ਦੇਖੇ ਟਾਵਰ ਜਾਣ ਕੇ ਨਾ ਜਾਂਦਾ
ਮੈਚ ਲੈ ਦੱਸ ਸਾਲਾ ਭਾਈ ਜਾਣ ਕੇ ਕਹਿੰਦਾ ਝੂਠ। ਜਾਣ ਕੇ ਗਾਲਾਂ ਪਵਾਉਣ ਦਾ ਕਰਕੇ ਕਹਿੰਦਾ ਭਾਈ ਇਦਾਂ ਦੀ ਗੱਲ ਥੋੜੀ ਕਰਦੇ ਯਾਰ ਭਾਈ
ਨਾ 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 ਗੱਲ ਇਦਾਂ ਦੀ ਆ ਜਿੰਨੇ ਮਰ ਤਿੰਨ ਚਾਰ ਟੂਰਨਾਮੈਂਟ ਹੋ ਗਏ ਭਾਈ ਦੇਖਦਿਆਂ ਨੂੰ ਸਾਰੀ ਟੀਮ ਖੇਡਦੀ ਹੋਊਗੀ।
ਉਹ ਜਾ ਭਰਾਵਾ ਕਿੱਥੇ
ਇਹ ਜਾ ਕੇ ਮੱਥਾ ਟੇਕੂਗਾ
ਨਹੀਂ ਬਿਲਕੁਲ ਬਿਲਕੁਲ ਬਿਲਕੁਲ
ਸਾਰੀ ਟੀਮ ਅੱਜ ਹੋਇਆ ਭਾਈ ਪਹਿਲੀ ਵਾਰੀ ਅੱਜ ਹੋਇਆ ਇਦਾਂ ਚੱਲਦੇ ਮੈਂ ਨਹੀਂ ਤਾਂ ਭਾਈ ਦੱਸ ਦੋ ਯਾਰ ਭਾਈ ਭਾਈ ਮੈਂ ਆਇਆ ਹੁਣ ਯਾਰ
ਤੂੰ ਕਦੀ ਟਾਈਮ ਨਾਲ ਆਇਆ ਹੀ ਨਹੀਂ ਓਵਨ ਤੂੰ ਕਦੀ ਵੀ ਕੱਪਾਂ ਦੇ ਵੀ ਟਾਈਮ ਨਾਲ ਆ ਗਿਆ ਹੁਣ ਤੂੰ
ਨਹੀਂ ਸੱਤੂ ਸਹੀ ਆ ਸੱਤੂ ਬਿਲਕੁਲ ਸਹੀ ਆ।
ਗਲਤ ਗੱਲ ਹੋ
ਨਹੀਂ ਸੱਤੂ ਨੇ ਜਿੱਥੇ ਜਾਣਾ ਉਹ ਟਾਈਮ ਨਾਲ ਤੁਰ ਪੈਂਦਾ ਹੁੰਦਾ ਘਰੋਂ ਪਤਾ ਉਹਨੇ ਮੈਂ
ਟਾਈਮ ਨਾ ਆਉਂਦਾ
ਸੱਤੂ ਸਹੀ ਉਦਾਂ ਗਲਤ ਆ ਭਾਈ।
ਜਾਣਾ।
ਆ ਦੇਖ ਲੈ
ਮਾੜੀ ਗੱਲ
ਕੋਈ ਨਾ ਵੀ ਇੱਕ ਮੈਚ ਰਹਿ ਗਿਆ ਬਾਅਦ ਚੋਂ ਕਰ ਲਿਓ।
ਸਤ- ਸਤਿਕਾਰ ਬਹੁਤ ਆ।
ਮੰਨਿਆ ਕਰ ਯਾਰ ਕਾਹਤੇ ਕਰਦਾ ਯਾਰ।
ਪਹਿਲਾ ਮੈਚ।
ਉਧਰ ਦਿਖਾ ਫੈਨ ਫੋਲੋਇੰਗ ਦਾ ਫੈਨ ਫੋਲੋਇੰਗ
ਵਾਹ।
ਇਹ ਸਾਰਾ ਕ੍ਰੈਡਿਟ ਮੈਨੂੰ ਜਾਣ
ਖੁੱਲ ਕੇ ਬਣਾਉਣ
ਤਿੰਨ ਸਾਰਿਆਂ ਲਵ you ਮੇਰਾ ਭਰਾ ਹੁਣ ਚੱਲ ਜਾਓ ਜਾਓ। ਮੈਚ ਦੇਖੋ ਉਹਦੇ ਰੱਛ ਘੜ ਗਿਆ ਪਤੰਦਰੋਂ। ਉਹ ਲਵਲੀ ਲਵਲੀ ਖੋਲੋ ਬੂਹਾ।
ਛੋਟੇ ਵੀਰ ਕੀ ਕਹਿਣਾ? ਬਾਅਦ ਕਰਾ ਲਈ ਫੋਟੋ ਲਵਲੀ ਬਾਅਦ ਕਰਾ ਲਈ।
ਓ ਭਾਈ 2 ਮਿੰਟ 2 ਮਿੰਟ ਖਿਚਾ ਦਿੰਨੇ ਫੋਟੋਆਂ ਸਾਰਿਆਂ ਦੀਆਂ। ਮੇਰਾ ਭਰਾ ਪਹਿਲਾਂ ਦੱਸੋ ਕਿੰਨਾ ਖਿਚਾਉਣੀਆਂ ਫੋਟੋਆਂ।
ਓ ਯਾਰ ਦੱਸ ਕਮਾਲ ਕਰੀ ਜਾਂਦੇ।
ਦੋ ਨਹੀਂ ਬਾਈ ਖਿਚਾਉਣੀਆਂ।
ਦੁੱਲੇ ਬਾਈ ਨਾਲ ਬਾਈ ਦੁੱਲੇ ਬਾਈ ਨਾਲ।
ਰਿਕਵੈਸਟ ਹੀ ਆ ਮੇਰਾ
ਵੀਰ ਐ ਕਰੀ ਐ ਕਰ ਇਹਨਾਂ ਨੂੰ ਸਾਰਿਆਂ ਨੂੰ ਨਾ ਖੜਾ ਕੇ।
ਦੁੱਲੇ ਭਾਈ ਦਾ ਬਹੁਤ ਵੱਡਾ ਫੈਨ ਭਾਈ
ਇਕੱਠੇ ਖਿਲਾਰ ਕੇ।
ਸਾਰਿਆਂ ਨੂੰ ਖੜਾ ਕੇ ਇਕੱਠਿਆਂ ਨੂੰ ਕਰਾ ਦੇ।
ਹਾਂ
ਹਾਂ ਨਾਲੇ ਮੈਨੂੰ ਸੈਟਿੰਗ ਹੋ ਜਾਂਦੀ ਬੰਦੇ ਨੂੰ ਪਤਾ ਲੱਗਦਾ ਕਿੱਥੇ ਸਾਧਨ ਖੜੇ ਕਿੱਥੇ ਕਿੱਥੇ ਬੰਦੇ ਖੜੇ ਆ।
ਇੱਕਦਮ ਆਉਣਾ ਇੱਕਦਮ ਭੱਜ ਰੱਖ ਕੇ ਮੈਚ ਖੇਡਣਾ ਤੇ ਪਤਾ ਹੀ ਹੋਣਾ।
ਹਾਂ। ਇਹਨੂੰ ਮੇਰਾ ਵੀ ਇਹ- ਇੱਕ ਇੱਕ ਨਾ ਗਰਾਊਂਡ ਦੇ ਵਿੱਚ ਇੱਕ ਕੁਰਸੀ ਲਿਆ ਜਾ ਕਰੋ। ਤੂੰ ਵੀਰ ਹਰਿਆਣੇ ਤੋਂ ਆਇਆ ਇੱਥੇ ਬੈਠਣ ਆਇਆ ਵਾ। ਚੰਗਾ ਤੂੰ ਤੇ ਜ਼ੋਰ ਨਾ ਮਾਰਦੀ। ਇੱਕ ਟੱਚ ਲੈ ਕੇ ਤੇ ਬਹਿ ਗਿਆ।
ਬਾਈ ਪਤਾ ਕੀ ਪਤਾ ਨਹੀਂ ਕੀ ਹੋਇਆ ਮੇਰੇ।
ਹਾਂ ਤੇ ਬਾਬੇ ਆ ਗਏ ਸੀ?
ਬਾਬੇ
ਹਾਂ ਕਹਿਣ ਬਾਬੇ ਆ ਗਏ ਸੀ।
ਥੋੜਾ ਫਾਸਟ ਹੋ ਗਿਆ ਨਾ।
ਹੂੰ
ਫਾਸਟ ਵੇਖ ਰਹਾ ਮੈਨੂੰ ਪਤਾ ਫੜਨਾ ਰੇਡਰ ਸਾਰੇ।
ਆਵਲੇ ਤੂੰ ਫਾਸਟ ਹੋ ਤਾਂ ਮੈਂ ਸਲੋ ਸੀ ਮੇਰੇ ਤੋਂ ਅੱਧੀ ਸਲੋ ਲੈ ਲਈ ਤੂੰ
ਗਰਾਊਂਡ ਕੱਲ ਨੂੰ ਬਹੁਤ ਵਧੀਆ ਆਉਣੀ ਪ੍ਰਧਾਨ ਕਿ ਨਹੀਂ? ਕੱਲ ਨੂੰ ਕਿੱਟਾਂ ਕਿੰਨੇ ਵਜੇ ਪਹੁੰਚੀਏ 11 ਵਜੇ 11:30 12:30 ਡਾਈਆਂ ਪੈਣੀਆਂ।
ਟਾਈਮ ਨਾਲ ਵਧੀਆ ਹੀ ਆ ਆ ਸੌ ਸਲਾਹ ਸੌ ਸਲਾਹ ਮਸ਼ਵਰਾ ਕਰ ਲੈਂਦੇ ਆ।
11:30 ਉੱਥੇ ਹੋਵਾਂਗੇ ਅਸੀਂ। ਤੇ ਟਿਕਾਣਾ ਕੀ ਹਿਸਾਬ ਕਿਤਾਬ ਆ? ਜੇ ਪਹਿਲਾਂ ਜਾਵਾਂਗੇ ਟਿਕਾਣਾ ਲੱਭਣਾ ਉਹਦੇ ਤੇ ਜੰਪ ਮਾਰਨ ਭਲਾ
ਆ ਆ ਕੋਮਲ ਕਹਿੰਦਾ ਵੀ ਮੈਨੂੰ ਦੱਸ ਦੇ ਮੈਂ ਕਿੰਨੇ ਕੁ ਵਜੇ
ਇਹ ਇਹ ਸ਼ਾਮ ਨੂੰ 5 ਵਜੇ ਤੱਕ ਪਹੁੰਚ ਜੂਗਾ ਫਾਈਨਲ ਟਾਈਮ ਨਾ।
ਤੁਸੀਂ ਭਾਜੀ ਦੇਖ ਲਿਓ ਜਦੋਂ ਅਸੀਂ ਗਰਾਊਂਡ 'ਚ ਚੱਲਾਂਗੇ ਉਦੋਂ ਆ ਜਿਓ ਜਿੱਦਾਂ ਅੱਜ ਆਏ ਆ ਨਹੀਂ ਮੈਂ ਕਿਹਾ ਜਿੱਦਾਂ ਜਿੱਦਾਂ ਅੱਜ ਆਏ ਆ ਨਾ ਉਦਾਂ ਆ ਜਿਓ।
ਕਮਲੇ ਤੁਹਾਨੂੰ ਤੇ ਚਾਅ ਨਾਲ ਹੀ ਆਣਾ ਚਾਹੀਦਾ ਯਾਰ ਤੁੱਲਿਆਂ ਦੀ ਵੇਟਾਂ ਪਾਉਣੀਆਂ ਅੱਜ ਹੈਂ ਉਹਦਾ ਕਹਿਣਗੇ ਬਾਬਾ ਅਸੀਂ ਉਹਦੇ ਫੈਨ ਆ ਤੇ ਉਹ ਗਰਾਊਂਡ 'ਚ ਖੜਾ ਤੇ ਬਾਹਰ ਅਸੀਂ ਡੰਡ ਮਾਰੀ ਜਾਂਦੇ
ਉਹਦਾ ਆ ਜਾ। ਇਹ ਬਾਰ ਬਾਰ ਤਿਆਰ ਹੋ ਤੇ ਫਿਰ।
ਫੈਨ ਫੂਨ ਕਾਹਦੇ।
ਕਿਹੜੀਆਂ ਟਰੋਫੀ ਲੈ ਆਏ? ਜਿੱਤ ਗਏ?
ਆ ਭਾਈ ਕਹਿੰਦਾ ਤੂੰ ਤੀਜੇ ਨੰਬਰ ਤੇ ਆਇਆ ਮੈਂ ਕਿਹਾ ਚੌਥੇ ਤੇ ਆਏ ਆ।
ਚਲਿਏ।